ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਨਿਉਜ਼ੀਲੈਂਡ ਵਿੱਚ ਨਗਰ ਕੀਰਤਨ ਦੇ ਹੋਏ ਵਿਰੋਧ ਦੀਆਂ ਖਬਰਾਂ ਨੂੰ ਲੈ ਕੇ ਸਵਾਲ ਇਹ ਉੱਠ ਖੜੇ ਹੋਏ ਹਨ ਕਿ ਸਿੱਖਾਂ ਦੇ ਨਗਰ ਕੀਰਤਨ ਦਾ ਇਹ ਵਿਰੋਧ ਕਿਉਂ ਹੋਇਆ? ਨਿਉਜ਼ੀਲੈਂਡ ਵਿੱਚ Sikh ਅੱਜ ਦੇ ਨਹੀਂ, 19ਵੀਂ ਸਦੀ ਤੋਂ ਤਕਰੀਬਨ 225 ਸਾਲਾਂ ਤੋਂ ਰਹਿ ਰਹੇ ਹਨ। ਇਹ ਪਹਿਲੀ ਵਾਰ ਨਹੀਂ ਹੈ ਜਦ ਉਹਨਾਂ ਗੁਰੂ ਦਿਹਾੜਿਆਂ ਨੂੰ ਮਨਾਉਣ ਲਈ ਨਗਰ ਕੀਰਤਨ ਕੱਢਿਆ ਹੋਵੇ। ਪੰਜ ਪਿਆਰਿਆਂ ਦੇ ਹੱਥਾਂ ਵਿੱਚ ਸਜੀਆਂ ਨੰਗੀਆਂ ਕਿਰਪਾਨਾਂ ਦੀ ਸ਼ਮੂਲੀਅਤ ਵੀ ਨਗਰ ਕੀਰਤਨ ਲਈ ਕੋਈ ਨਵੀਂ ਨਹੀਂ। ਪਰ ਅੱਜ ਤੋਂ ਪਹਿਲਾਂ ਨਾ ਕਦੇ ਨਿਉਜ਼ੀਲੈਂਡ ਦੇ ਮੂਲ ਨਿਵਾਸੀਆਂ ਨੇ ਅਤੇ ਨਾ ਹੀ ਕਿਸੇ ਵੀ ਈਸਾਈ ਸਮੁਦਾਇ ਨੇ ਸਿੱਖਾਂ ਦੇ ਧਾਰਮਿਕ ਸਮਾਗਮਾਂ ਦਾ ਵਿਰੋਧ ਕੀਤਾ। ਸਗੋਂ ਉੱਥੋਂ ਦੀ ਸਰਕਾਰ ਬਾਕਾਇਦਾ ਇਸ ਦੀ ਇਜਾਜ਼ਤ ਦਿੰਦੀ ਆਈ ਹੈ। ਸਿੱਖਾਂ ਨੇ ਵੀ ਕਦੇ ਇਸ ਇਜਾਜ਼ਤ ਦਾ ਦੁਰਉਪਯੋਗ ਨਹੀਂ ਕੀਤਾ, ਨਾ ਹੀ ਕਦੇ ਧਾਰਮਿਕ ਸਮਾਗਮ ਦੇ ਨਾਂ ਤੇ ਦੇਸ਼ ਦੇ ਕਾਨੂੰਨ ਦੀ ਉਲੰਘਣਾ ਹੀ ਕੀਤੀ। ਫਿਰ ਅਜਿਹਾ ਕੀ ਹੋਇਆ ਕਿ ਹੁਣ ਅਚਨਚੇਤ ਸਿੱਖਾਂ ਦੇ ਨਗਰ ਕੀਰਤਨ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ? ਆਖਿਰ ਨਿਉਜ਼ੀਲੈਂਡ ਵਿੱਚ Sikh ਨਿਸ਼ਾਨੇ ਤੇ ਕਿਉਂ ਆ ਗਏ? ਕੀ ਇਹ ਮੂਲ ਵਾਸ਼ਿੰਦਿਆਂ ਦਾ ਸੁਭਾਵਕ ਗੁੱਸਾ ਹੈ ਜਾਂ ਕਿਸੇ ਸਾਜ਼ਿਸ਼ ਦਾ ਹਿੱਸਾ? ਸਵਾਲ ਇਹ ਵੀ ਉੱਠ ਰਿਹਾ ਹੈ ਕਿ ਕਿਧਰੇ ਇਹ ਵੀ ਟ੍ਰਾਂਸ ਨੈਸ਼ਨਲ ਰਿਪਰੈਸ਼ਨ ਦਾ ਹੀ ਇੱਕ ਰੂਪ ਤਾਂ ਨਹੀਂ? ਵਿਰੋਧ ਕਰਨ ਵਾਲਿਆਂ ਦੇ ਝੰਡਿਆਂ, ਬੈਨਰਾਂ ਅਤੇ ਬਿਆਨ ਤੋਂ ਪਹਿਲੀ ਨਜ਼ਰੇ ਤਾਂ ਇਹੀ ਲੱਗਦਾ ਹੈ ਕਿ ਇਹ ਵਿਰੋਧ ਪ੍ਰਵਾਸੀਆਂ, ਖਾਸ ਤੌਰ ਤੇ ਭਾਰਤੀਆਂ ਦੇ ਖਿਲਾਫ ਪੈਦਾ ਹੋ ਰਹੀ ਅਸਹਿਜਤਾ ਹੈ, ਅਸੰਤੋਸ਼ ਹੈ। ਨਿਉਜ਼ੀਲੈਂਡ ਵਿੱਚ ਵੀ ਰਾਈਟ ਵਿੰਗ ਦੇ ਉਭਾਰ ਦਾ ਅਸਰ ਹੈ, ਜਿਸ ਨੂੰ ਡੈਸਟਨੀ ਚਰਚ ਦਾ ਮੁਖੀ ਬ੍ਰਾਇਨ ਤਮਾਕੀ ਭੜਕਾ ਰਿਹਾ ਹੈ। ਪਰ ਜੇ ਸਾਰੇ ਮਸਲੇ ਨੂੰ ਗਹਿਰਾਈ ਨਾਲ ਵਾਚਿਆ ਜਾਵੇ ਤਾਂ ਸਪਸ਼ਟ ਹੋ ਜਾਂਦਾ ਹੈ ਕਿ ਨਹੀਂ, ਕਹਾਣੀ ਕੁਝ ਹੋਰ ਵੀ ਹੈ। ਇਹ ਨਿਰੀ ਉਹ ਨਹੀਂ ਹੈ ਜੋ ਬੀਤੀ ਜੂਨ ਨੂੰ ਨਿਉਜ਼ੀਲੈਂਡ ਵਿੱਚ ਵਾਪਰਿਆ ਸੀ, ਜਦ ਇਸੇ ਡੈਸਟਨੀ ਚਰਚ ਦੇ ਮੁਖੀ ਬ੍ਰਾਇਨ ਤਮਾਕੀ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਹੁੜਦੰਗ ਮਚਾਇਆ ਅਤੇ ਹਿੰਦੂ, ਮੁਸਲਮਾਨ, ਬੌਧੀ, ਯਹੂਦੀਆਂ ਦੇ ਝੰਡੇ ਪਾੜੇ ਸਨ। ਹਨੂਮਾਨ ਦੀ ਮੂਰਤੀ ਅਤੇ ਬੁੱਧ ਦੀ ਮੂਰਤੀ ਦੇ ਉਸਾਰਨ ਦਾ ਵਿਰੋਧ ਕੀਤਾ ਸੀ। ਐਤਕੀ ਸਿੱਖਾਂ ਨੂੰ ਨਿਸ਼ਾਨਾ ਬਣਾਉਣ ਪਿੱਛੇ ਕਾਰਨ ਕੁਝ ਹੋਰ ਵੀ ਹਨ। ਇਸ ਦੇ ਤਾਰ ਕਿਸੇ ਨਾ ਕਿਸੇ ਰੂਪ ਵਿੱਚ ਭਾਰਤੀ ਹਕੂਮਤ ਨਾਲ ਵੀ ਜੁੜੇ ਹੋਏ ਨਜ਼ਰ ਆ ਰਹੇ ਹਨ। ਉਹ ਕਿਵੇਂ, ਆਓ ਜਾਣਦੇ ਹਾਂ। ਪਹਿਲੀ ਗੱਲ ਤਾਂ ਇਹੀ ਕਿ ਸਿੱਖਾਂ ਦਾ ਨਗਰ ਕੀਰਤਨ ਪਹਿਲੀ ਵਾਰ ਨਹੀਂ ਸੀ ਕਿ ਉੱਥੋਂ ਦੇ ਵਸਨੀਕਾਂ ਨੂੰ ਪਤਾ ਨਾ ਹੋਵੇ, ਜਿਸ ਨੂੰ ਲੈ ਕੇ ਬੀਤੇ 200 ਤੋਂ ਵੱਧ ਸਾਲ ਕੋਈ ਵਿਰੋਧ ਨਹੀਂ ਹੋਇਆ। ਹੁਣ ਅਚਨਚੇਤ ਵਿਰੋਧ ਕੀਤੇ ਜਾਣਾ ਕਈ ਸਵਾਲ ਖੜੇ ਕਰਦਾ ਹੈ।
ਜੇ ਮੰਨ ਲਿਆ ਜਾਵੇ ਕਿ ਇਹ ਵਿਰੋਧ ਗੈਰ ਨਿਊਜ਼ੀਲੈਂਡ ਵਾਸੀਆਂ ਅਤੇ ਗੈਰ ਈਸਾਈ ਧਰਮਾਂ ਦੇ ਖਿਲਾਫ ਪਨਪ ਰਹੇ ਗੁੱਸੇ ਦਾ ਹੀ ਹਿੱਸਾ ਸੀ ਅਤੇ ਇਸ ਨੂੰ ਬੀਤੀ ਜੂਨ ਅਤੇ ਬੀਤੇ ਅਕਤੂਬਰ ਦੇ ਮੌਰੀ ਪ੍ਰੋਟੈਸਟ ਨਾਲ ਜੋੜ ਕੇ ਦੇਖਿਆ ਜਾਣਾ ਚਾਹੀਦਾ ਹੈ, ਤਾਂ ਦੋਵੇਂ ਪ੍ਰੋਟੈਸਟ, ਜੂਨ ਅਤੇ ਅਕਤੂਬਰ 2025 ਦੇ ਪ੍ਰੋਟੈਸਟ ਦੀਆਂ ਤਸਵੀਰਾਂ ਨੂੰ ਧਿਆਨ ਨਾਲ ਵੇਖੋ। ਇਹ ਹੈ ਜੂਨ 2025 ਦੇ ਪ੍ਰੋਟੈਸਟ ਦੀ ਤਸਵੀਰ। ਇਸ ਵਿੱਚ ਸ਼ਾਮਲ ਮੌਰੀ ਸਮੁਦਾਇ ਦਾ ਇਕੱਠ ਦੇਖੋ। ਹੁਣ ਅਕਤੂਬਰ 2025 ਵਿੱਚ ਸ਼ਾਮਲ ਭੀੜ ਨੂੰ ਵੇਖੋ ਅਤੇ ਹੁਣ ਇਸੇ ਇਕੱਠ ਦੀ ਤੁਲਨਾ 20 ਦਸੰਬਰ ਦੇ ਨਗਰ ਕੀਰਤਨ ਦੇ ਵਿਰੋਧ ਵਿੱਚ ਸ਼ਾਮਲ ਹੋਏ ਲੋਕਾਂ ਨਾਲ ਕਰਕੇ ਵੇਖੋ। ਜੂਨ ਅਤੇ ਅਕਤੂਬਰ ਦੇ ਪ੍ਰੋਟੈਸਟ ਦੇ ਮੁਕਾਬਲੇ ਨਗਰ ਕੀਰਤਨ ਦੇ ਵਿਰੋਧ ਵਿੱਚ ਉਂਗਲਾਂ ਤੇ ਗਿਣੇ ਜਾ ਸਕਣ ਵਾਲੇ ਮਹਿਜ਼ 45 ਤੋਂ 50 ਲੋਕ ਹੀ ਸ਼ਾਮਲ ਹੋਏ। ਰੰਗ ਪੱਖੋਂ ਵੀ ਇਹ ਮੌਰੀ ਨਹੀਂ ਦਿਸਦੇ, ਗੋਰੇ ਹੀ ਜਾਪਦੇ ਹਨ। ਇਸ ਦੇ ਅਰਥ ਸਮਝੋ। ਇੱਕ ਤਾਂ ਇਹੀ ਕਿ ਸਿੱਖਾਂ ਦੇ ਖਿਲਾਫ ਸਮੁੱਚਾ ਮੌਰੀ ਕਬੀਲਾ ਨਹੀਂ ਹੈ, ਨਾ ਹੀ ਉੱਥੋਂ ਦੇ ਗੋਰੇ ਹਨ। ਦੂਜਾ, ਇਹ ਪ੍ਰੋਟੈਸਟ ਡੈਸਟਨੀ ਚਰਚ ਦੇ ਮੁਖੀ ਬ੍ਰਾਇਨ ਤਮਾਕੀ ਦੇ ਏਜੰਡੇ ਦਾ ਹਿੱਸਾ ਨਹੀਂ ਜਾਪਦਾ, ਬਲਕਿ ਉਸ ਨੂੰ ਦਿੱਤਾ ਗਿਆ ਹੋਇਆ ਜਾਪਦਾ ਹੈ। ਇਹ ਆਈਡੀਆ ਕਿਸੇ ਦਾ ਦਿੱਤਾ ਹੋਇਆ ਹੈ, ਕਿਉਂਕਿ ਜੇ ਇਹ ਬ੍ਰਾਇਨ ਦੇ ਆਪਣੇ ਏਜੰਡੇ 'ਚ ਹੁੰਦਾ ਤਾਂ ਉਹ ਇਸ ਦੀ ਤਿਆਰੀ ਕਰਦਾ, ਪਹਿਲਾਂ ਚੇਤਾਵਨੀ ਦਿੰਦਾ, ਵੱਧ ਤੋਂ ਵੱਧ ਸਮਰਥਕ ਇਕੱਠੇ ਕਰਕੇ ਨਗਰ ਕੀਰਤਨ ਨੂੰ ਸ਼ੁਰੂ ਹੋਣ ਵੇਲੇ ਹੀ ਰੋਕਣ ਦੀ ਕੋਸ਼ਿਸ਼ ਕਰਦਾ। ਲੱਗਦਾ ਹੈ ਉਸ ਨੂੰ ਬਿਨਾਂ ਚੇਤਾਵਨੀ ਦੇ, ਬਿਨਾਂ ਤਿਆਰੀ ਦੇ ਇਹ ਵਿਰੋਧ ਕਰਨਾ ਪਿਆ। ਉਸ ਨੂੰ ਜਿਵੇਂ ਤਿਵੇਂ 40-50 ਬੰਦੇ ਇਕੱਠੇ ਕਰਨੇ ਪਏ, ਜਿਸ ਵਿੱਚ ਸਮਾਂ ਲੱਗਿਆ। ਇਸੇ ਕਰਕੇ ਨਗਰ ਕੀਰਤਨ ਦੇ ਆਖਰੀ ਪੜਾਅ ਤੇ ਆ ਕੇ ਉਸਨੇ ਵਿਘਨ ਪਾਇਆ। ਹੁਣ ਜੂਨ 2025 ਅਤੇ ਅਕਤੂਬਰ 2025 ਦੇ ਪ੍ਰਦਰਸ਼ਨਾਂ ਨੂੰ ਦੇਖੋ। ਹਾਕਾ ਡਾਂਸ ਦੇ ਨਾਲ-ਨਾਲ ਰਵਾਇਤੀ ਹਥਿਆਰ ਵੀ ਉਸ ਦੇ ਸਮਰਥਕਾਂ ਦੇ ਹੱਥ ਵਿੱਚ ਹਨ, ਜਿਸ ਨੂੰ ਉਹ ਖੁੱਲ੍ਹੇਆਮ ਲਹਿਰਾ ਰਹੇ ਹਨ। ਲੇਕਿਨ 20 ਦਸੰਬਰ ਦੇ ਪ੍ਰਦਰਸ਼ਨ ਦੌਰਾਨ ਕਿਸੇ ਦੇ ਹੱਥ ਵਿੱਚ ਕੋਈ ਸੰਦ ਨਹੀਂ ਹੈ। 20 ਦਸੰਬਰ ਦੇ ਵਿਰੋਧ ਤੋਂ ਪਹਿਲਾਂ ਬ੍ਰਾਇਨ ਤਮਾਕੀ ਨਗਰ ਕੀਰਤਨ ਨਾ ਕੱਢਣ ਦੇ ਖਿਲਾਫ ਕੋਈ ਚੇਤਾਵਨੀ ਨਹੀਂ ਦਿੰਦਾ, ਲੇਕਿਨ ਪ੍ਰਦਰਸ਼ਨ ਦੇ ਬਾਅਦ ਆਪਣੇ ਐਕਸ ਅਕਾਊਂਟ ਤੇ ਇੱਕ ਦੇ ਬਾਅਦ ਇੱਕ ਤਿੰਨ ਪੋਸਟਾਂ ਪਾਉਂਦਾ ਹੈ। ਉਸ ਵਿੱਚ ਵਿਰੋਧ ਦਾ ਕਾਰਨ ਦੱਸਦਾ ਹੈ, ਨਾਲ ਹੀ ਸਫਾਈ ਦਿੰਦਾ ਹੋਇਆ ਵੀ ਦਿਸ ਰਿਹਾ ਹੈ। ਇੱਕ ਪਾਸੇ ਉਹ ਆਪਣੇ ਏਜੰਡੇ ਮੁਤਾਬਕ ਗੈਰ ਈਸਾਈਆਂ ਨੂੰ ਨਿਸ਼ਾਨਾ ਬਣਾ ਰਿਹਾ ਹੈ, ਖੁਦ ਨੂੰ ਦੇਸ਼ ਭਗਤ ਅਤੇ ਬਾਕੀਆਂ ਨੂੰ ਦੇਸ਼ ਦਰੋਹੀ ਦੱਸ ਰਿਹਾ ਹੈ, ਉਹਨਾਂ ਤੋਂ ਨਿਊਜ਼ੀਲੈਂਡ ਨੂੰ ਖਤਰਾ ਦੱਸ ਰਿਹਾ ਹੈ, ਇਹ ਇੰਡੀਆ ਨਹੀਂ ਨਿਊਜ਼ੀਲੈਂਡ ਹੈ ਦੀ ਧੌਂਸ ਵੀ ਦੇ ਰਿਹਾ ਹੈ। ਪਰ ਨਾਲ ਹੀ ਨਾਲ ਉਹ ਸਫਾਈ ਦੇ ਰਿਹਾ ਹੈ ਕਿ ਉਸ ਦੇ ਬੰਦਿਆਂ ਨੇ ਨਗਰ ਕੀਰਤਨ ਨੂੰ ਇਸ ਕਰਕੇ ਰੋਕਿਆ ਕਿਉਂਕਿ ਇਹ ਖਾਲਿਸਤਾਨੀ ਹਨ, ਖਾਲਿਸਤਾਨੀ ਨਾਅਰੇ ਲਗਾ ਰਹੇ ਸਨ, ਇਹ ਮੋਦੀ ਨੂੰ ਮਾਰਨਾ ਚਾਹੁੰਦੇ ਹਨ, ਉਹ ਖੁੱਲੀਆਂ ਤਲਵਾਰਾਂ ਲਹਿਰਾ ਰਹੇ ਹਨ।
ਬ੍ਰਾਇਨ ਤਮਾਕੀ ਨੂੰ ਨਿਉਜ਼ੀਲੈਂਡ ਵਿੱਚ ਈਸਾਈਅਤ ਦੇ ਮੁਕਾਬਲੇ ਦੂਜੇ ਧਰਮਾਂ ਦੇ ਵਧਣ ਫੁੱਲਣ ਤੋਂ ਇਤਰਾਜ਼ ਹੈ। ਇਹ ਗੱਲ ਸਮਝ ਵਿੱਚ ਆਉਂਦੀ ਹੈ। ਹਿੰਦੁਸਤਾਨ ਵਿੱਚ ਵੀ RSS ਵਰਗੇ ਫਿਰਕੂ ਤੱਤਾਂ ਨੂੰ ਹੋਰ ਧਰਮਾਂ ਦੇ ਵਧਣ ਫੁੱਲਣ ਤੋਂ ਇਤਰਾਜ਼ ਹੈ। ਉਹ ਵੀ ਹੋਰ ਧਰਮਾਂ ਨੂੰ ਹਿੰਦੂਤਵ ਦੇ ਘੇਰੇ ਵਿੱਚ ਲਿਆਉਣ ਲਈ ਸਾਮ, ਦਾਮ, ਦੰਡ, ਭੇਦ ਵਰਤਦੇ ਹਨ। ਐਸੀਮੀਲੇਸ਼ਨ ਦੀ ਪਾਲਿਸੀ ਚਾਹੁੰਦੇ ਹਨ। ਰਾਮਜ਼ਾਦੇ ਅਤੇ ਹਰਾਮਜ਼ਾਦੇ ਦਾ ਤਖੱਲਸ ਵੀ ਵੰਡਦੇ ਹਨ। ਬ੍ਰਾਇਨ ਤਮਾਕੀ ਵੀ ਇਹੀ ਏਜੰਡਾ ਨਿਉਜ਼ੀਲੈਂਡ ਵਿੱਚ ਚਲਾ ਰਿਹਾ ਹੈ। ਉਹ ਵੀ ਹੋਰ ਧਰਮਾਂ ਦੇ ਵਿਰੋਧ ਵਿੱਚ ਖੜਾ ਹੈ। ਖੁਦ ਨੂੰ ਈਸਾਈਅਤ ਅਤੇ ਨਿਉਜ਼ੀਲੈਂਡ ਦਾ ਪਹਿਰੇਦਾਰ ਦੱਸਦਾ ਹੈ। ਇਸੇ ਲਈ ਸਿੱਖਾਂ ਦੇ ਵਧਦੇ ਰਸੂਖ ਤੋਂ ਉਸ ਦਾ ਤੰਗ ਹੋਣਾ ਸਮਝਿਆ ਜਾ ਸਕਦਾ ਹੈ। ਕਿਸੇ ਹੱਦ ਤੱਕ ਇਹ ਵੀ ਮੰਨਿਆ ਜਾ ਸਕਦਾ ਹੈ ਕਿ ਸਿੱਖਾਂ ਦੇ ਪੰਜ ਪਿਆਰਿਆਂ ਵੱਲੋਂ ਕਿਰਪਾਨਾਂ ਫੜਨ ਨਾਲ ਉਸ ਨੂੰ ਇਤਰਾਜ਼ ਕਿਉਂ ਹੈ। ਹਾਲਾਂਕਿ ਉਸ ਦੇ ਪੈਰੋਕਾਰ ਵੀ ਪ੍ਰੋਟੈਸਟ ਦੌਰਾਨ ਹਾਕਾ ਡਾਂਸ ਕਰਦੇ ਹੋਏ ਆਪਣੇ ਰਵਾਇਤੀ ਹਥਿਆਰ ਲਹਿਰਾ ਰਹੇ ਹਨ। ਲੇਕਿਨ ਇਹ ਗੱਲ ਸਮਝ ਤੋਂ ਬਿਲਕੁਲ ਹੀ ਪਰੇ ਹੈ ਕਿ ਉਸ ਨੂੰ ਖਾਲਿਸਤਾਨ ਦੇ ਨਾਅਰਿਆਂ ਤੋਂ ਕੀ ਇਤਰਾਜ਼ ਹੈ ਭਲਾ? ਮੋਦੀ ਦੀ ਸਿਆਸੀ ਮੌਤ ਤੋਂ ਉਸ ਨੂੰ ਕੀ ਪਰੇਸ਼ਾਨੀ ਹੈ? ਇਹੀ ਉਹ ਨੁਕਤੇ ਹਨ ਜੋ ਸ਼ੱਕ ਪੈਦਾ ਕਰਦੇ ਹਨ ਕਿ ਨਗਰ ਕੀਰਤਨ ਦੇ ਖਿਲਾਫ ਕੀਤਾ ਹੋਇਆ ਵਿਰੋਧ ਉਸ ਦੇ ਏਜੰਡੇ ਦਾ ਹਿੱਸਾ ਨਹੀਂ ਸੀ। ਇਹ ਉਸਨੇ ਕਿਸੇ ਦੇ ਕਹਿਣ ਤੇ ਕੀਤਾ ਹੈ, ਜੋ ਇਸ ਨੂੰ ਦੱਸ ਰਿਹਾ ਹੈ ਕਿ ਆਪਣੀਆਂ ਪੋਸਟਾਂ ਵਿੱਚ ਆ ਲਿਖ, ਆ ਲਿਖ, ਤੇ ਬ੍ਰਾਇਨ ਤਮਾਕੀ ਕਠਪੁਤਲੀ ਬਣ ਕੇ ਉਹੀ ਲਿਖ ਰਿਹਾ ਹੈ। ਸ਼ਾਇਦ ਇਸੇ ਕਰਕੇ ਸਫਾਈ ਵਿੱਚ ਬ੍ਰਾਇਨ ਨੇ ਬਾਰ-ਬਾਰ ਪੋਸਟਾਂ ਪਾਈਆਂ। ਧਿਆਨ ਨਾਲ ਦੇਖੋ, ਲਾਸਟ ਪੋਸਟ ਜ਼ਿਆਦਾ ਕੰਸੋਲੀਡੇਟਿਡ ਹੈ। ਜਿਸ ਵਿਰੋਧ ਪ੍ਰਦਰਸ਼ਨ ਵਿੱਚ ਮਸਾਂ 50 ਲੋਕ ਸ਼ਾਮਲ ਹੋਏ, ਇਸ ਦੇ ਲਈ ਬ੍ਰਾਇਨ ਤਮਾਕੀ ਨੇ ਆਪਣੀ ਸਫਾਈ ਵਿੱਚ ਤਿੰਨ ਪੋਸਟਾਂ ਪਾਈਆਂ, ਜਦਕਿ ਜੂਨ 2025 ਦਾ ਇੰਨਾ ਵੱਡਾ ਪ੍ਰੋਟੈਸਟ ਮਾਰਚ, ਜਿਸ ਵਿੱਚ ਉਸ ਦੇ ਸਾਥੀਆਂ ਨੇ ਕਈ ਧਰਮਾਂ ਦੇ ਝੰਡੇ ਵੀ ਪਾੜੇ, ਉਸ ਦੇ ਬਾਅਦ ਬ੍ਰਾਇਨ ਨੇ ਸਿਰਫ ਇੱਕ ਹੀ ਪੋਸਟ ਪਾਈ ਅਤੇ ਉਸ ਪੋਸਟ ਵਿੱਚ ਸਿੱਖਾਂ ਦੇ ਖਿਲਾਫ ਇੱਕ ਲਫ਼ਜ਼ ਨਹੀਂ ਸੀ। ਹਿੰਦੂ ਮੰਦਰਾਂ, ਮੂਰਤੀਆਂ ਅਤੇ ਬੌਧੀਆਂ ਦੇ ਖਿਲਾਫ ਸੀ। ਹੁਣ ਅਚਨਚੇਤ ਬ੍ਰਾਇਨ ਤਮਾਕੀ ਸਿੱਖਾਂ ਦੇ ਖਿਲਾਫ ਕਿਉਂ ਖੜਾ ਹੋ ਗਿਆ? ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ ਕਿ ਪਹਿਲੇ ਪ੍ਰੋਟੈਸਟਾਂ ਵਿੱਚ ਹਾਕਾ ਡਾਂਸ ਕਰਕੇ ਵਿਰੋਧ ਕਰਨ ਵਾਲਿਆਂ ਚੋਂ ਕੁਝ ਦੇ ਹੱਥ ਵਿੱਚ ਹਥਿਆਰ ਸਨ, ਜਿਸ ਨੂੰ ਉਹ ਲਹਿਰਾ ਰਹੇ ਹਨ। ਲੇਕਿਨ ਨਗਰ ਕੀਰਤਨ ਦਾ ਵਿਰੋਧ ਕਰਨ ਵਾਲੇ ਕਿਸੇ ਵੀ ਡਾਂਸਰ ਕੋਲ ਕੋਈ ਵੀ ਹਥਿਆਰ ਨਹੀਂ, ਸਾਰੇ ਹੀ ਨਿਹੱਥੇ ਹਨ। ਇਹ ਵੀ ਕਿਸੇ ਦੀ ਸਲਾਹ ਹੀ ਲੱਗਦੀ ਹੈ ਕਿ ਸਿੱਖਾਂ ਮੂਹਰੇ ਡੰਡੇ ਵੀ ਨਹੀਂ ਲੈ ਕੇ ਜਾਣੇ। ਸ਼ਾਇਦ ਕੈਨੇਡਾ ਵਿੱਚ ਮੰਦਰ ਮੂਹਰੇ ਕੀਤੇ ਹਮਲਿਆਂ ਦੇ ਨਤੀਜੇ ਤੋਂ ਸਬਕ ਲਿਆ ਗਿਆ ਲੱਗਦਾ ਹੈ। ਸਵਾਲ ਪੈਦਾ ਹੁੰਦਾ ਹੈ, ਉਹ ਕੌਣ ਹੈ ਜਿਸ ਨੇ ਬ੍ਰਾਇਨ ਤਮਾਕੀ ਨੂੰ ਸਿੱਖਾਂ ਦੇ ਖਿਲਾਫ ਉਕਸਾਇਆ?
ਅਤੇ ਬ੍ਰਾਇਨ ਤਮਾਕੀ ਉਸ ਦੀ ਗੱਲ ਕਿਉਂ ਮੰਨ ਰਿਹਾ ਹੈ? ਬ੍ਰਾਇਨ ਤਮਾਕੀ ਦੀ ਅਜਿਹੀ ਕਿਹੜੀ ਜ਼ਰੂਰਤ ਹੈ ਜਿਸ ਨੂੰ ਪੂਰਾ ਕਰਨ ਲਈ ਆਫਰ ਦਿੱਤੀ ਗਈ ਹੋਵੇਗੀ? ਤਾਂ ਖਬਰਾਂ ਦੀ ਪੜਚੋਲ 'ਚ ਪਤਾ ਲੱਗਦਾ ਹੈ ਕਿ ਇਸ ਵਕਤ ਬ੍ਰਾਇਨ ਤਮਾਕੀ ਦੀ ਸਭ ਤੋਂ ਵੱਡੀ ਲੋੜ ਹੈ ਕਿ ਉਸ ਉੱਪਰ 2.7 ਮਿਲੀਅਨ ਡਾਲਰ ਦਾ ਕਰਜ਼ਾ ਹੈ, ਜਿਸ ਦੇ ਲਈ ਉਹ ਡਿਫਾਲਟਰ ਹੈ, ਜੋ ਉਸਨੇ ਚਰਚ ਲਈ ਜ਼ਮੀਨ ਲਈ ਲਿਆ ਸੀ ਪਰ ਉਸਨੇ ਨਹੀਂ ਸੀ ਚੁਕਾਇਆ। ਕ੍ਰੈਡੀਟਰ ਨੇ ਉਸ ਤੋਂ ਉਹ ਥਾਂ ਖਾਲੀ ਕਰਵਾ ਲਈ ਹੈ ਅਤੇ ਅੱਜਕੱਲ੍ਹ ਉਹ ਰੈਂਟ ਤੇ ਰਹਿ ਰਿਹਾ ਹੈ। ਬ੍ਰਾਇਨ ਤਮਾਕੀ ਦੇ ਬੀਤੇ ਦੇ ਸਾਰੇ ਕਾਰਨਾਮਿਆਂ ਸਦਕਾ ਉਸ ਦੀ ਵਿਅਕਤੀਗਤ ਛਵੀ ਪਾਦਰੀ ਵਾਲੀ ਨਹੀਂ, ਬਲਕਿ ਇੱਕ ਸ਼ਰਾਰਤੀ ਘਾਗ ਸਿਆਸਤਦਾਨ ਵਾਲੀ ਹੈ, ਫਿਰਕਾ ਪ੍ਰਸਤ ਅਤੇ ਫਸਾਦੀਆਂ ਵਾਲੀ ਹੈ। ਲੋੜ ਦੇ ਇਸ ਮੌਕੇ ਉਸ ਦੀ ਬਾਂਹ ਕਿਸਨੇ ਫੜੀ? ਕੌਣ ਹੈ ਜਿਸ ਨੂੰ ਬ੍ਰਾਇਨ ਦੇ ਏਜੰਡੇ ਵਿੱਚ ਆਪਣੀਆਂ ਰੋਟੀਆਂ ਸੇਕਣ ਦਾ ਮੌਕਾ ਦਿਸ ਗਿਆ? ਅਤੇ ਕੀ ਇਸੇ ਕਰਕੇ ਬ੍ਰਾਇਨ ਤਮਾਕੀ ਨੂੰ ਖਾਲਿਸਤਾਨੀਆਂ ਤੇ ਇਤਰਾਜ਼ ਹੋ ਗਿਆ? ਉਸ ਨੂੰ Sikh ਆਤੰਕਵਾਦੀ ਦਿਸਣ ਲੱਗ ਪਏ? ਮੋਦੀ ਦੀ ਸਿਆਸੀ ਮੌਤ ਦੀ ਚਿੰਤਾ ਹੋ ਗਈ? ਕਿਉਂਕਿ ਜਿਸ ਤਰ੍ਹਾਂ ਬੀਤੇ ਮਹੀਨੇ ਭਾਰਤ ਅਤੇ ਨਿਊਜ਼ੀਲੈਂਡ ਵਿਚਕਾਰ ਸਰਕਾਰੀ ਅਤੇ ਗੈਰ ਸਰਕਾਰੀ ਪੱਧਰ ਤੇ ਗਤੀਵਿਧੀਆਂ ਵਿੱਚ ਵਾਧਾ ਹੋਇਆ ਸੀ, ਦੋਵੇਂ ਦੇ ਮੁਲਕਾਂ ਵਿਚਕਾਰ ਫ੍ਰੀ ਟ੍ਰੇਡ ਡੀਲ ਦਾ ਸਮਝੌਤਾ ਹੁਣ ਹੋਇਆ ਹੈ, ਪਰ ਇਸ ਤੋਂ ਪਹਿਲਾਂ ਬੀਜੇਪੀ ਅਤੇ ਆਰਐਸਐਸ ਦੇ ਕਈ ਸੀਨੀਅਰ ਆਗੂ ਨਿਊਜ਼ੀਲੈਂਡ ਦੇ ਦੌਰੇ ਤੇ ਗਏ ਸਨ। ਇੱਕ ਖਾਸ ਨਾਮ ਦੀ ਚਰਚਾ ਹੈ, ਉਹ ਹੈ ਕੱਟੜ ਸੰਘੀ ਇੱਕ ਵਕੀਲ ਅਕਸ਼ੇ ਬੰਸਲ ਦੀ, ਜੋ ਬੀਜੇਪੀ ਦੇ ਭਾਰਤੀ ਜਨਤਾ ਯੁਵਾ ਮੋਰਚਾ ਵਿੰਗ ਦਾ ਸੀਨੀਅਰ ਨੇਤਾ ਹੈ। ਪਹਿਲਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ABVP ਦਾ ਪ੍ਰਧਾਨ ਵੀ ਰਹਿ ਚੁੱਕਿਆ ਹੈ। ਇਹ ਦਸੰਬਰ ਦੇ ਪਹਿਲੇ ਹਫ਼ਤੇ ਨਿਊਜ਼ੀਲੈਂਡ ਵਿੱਚ ਸੀ। ਇਸਨੇ ਆਪਣੀ ਫੇਸਬੁੱਕ ਤੇ ਇੱਕ ਪੋਸਟ ਪਾਈ ਹੈ, ਜਿਸ ਵਿੱਚ ਇਸਨੇ ਉੱਥੇ ਭਾਰਤੀ ਡਿਪਲੋਮੇਟ ਸਮੀਰ ਸਰਾਂ, ਜੋ ਕਿ ਆਬਜ਼ਰਵਰ ਰਿਸਰਚ ਫਾਊਂਡੇਸ਼ਨ ORF ਦੇ ਪ੍ਰਧਾਨ ਵੀ ਹਨ ਅਤੇ ਦ ਏਸ਼ੀਆ ਗਰੁੱਪ ਦੇ ਸੀਨੀਅਰ ਸਲਾਹਕਾਰ ਹਨ, ਨਾਲ ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਇੱਕ ਲੰਮੀ ਮੁਲਾਕਾਤ ਕੀਤੀ। ਪੋਸਟ ਵਿੱਚ ਉਸਨੇ ਸਮੀਰ ਸਰਾਂ ਵੱਲੋਂ ਅਣਥੱਕ ਸਹਿਯੋਗ ਮਿਲਣ ਦੀ ਗੱਲ ਵੀ ਕਹੀ ਹੈ। ਇੱਕ ਸੀਨੀਅਰ ਡਿਪਲੋਮੈਟ ਵੱਲੋਂ ਸੱਤਾਧਾਰੀ ਪਾਰਟੀ ਦੇ ਅਜਿਹੇ ਆਗੂ ਨੂੰ ਮਿਲਣਾ ਜੋ ਕਿ ਸਰਕਾਰ ਵਿੱਚ ਕਿਸੇ ਵੀ ਸੰਵਿਧਾਨਕ ਅਹੁਦੇ ਤੇ ਨਹੀਂ ਹੈ, ਇਸ ਦੇ ਕੀ ਮਾਇਨੇ ਕੱਢੇ ਜਾਣ? ਬੰਦ ਕਮਰਿਆਂ ਵਿੱਚ ਕੀ ਗੱਲ ਚੱਲੀ? ਕਿਸ ਸਹਿਯੋਗ ਦੀ ਗੱਲ ਕੀਤੀ ਗਈ ਹੈ? ਆਰਐਸਐਸ ਦਾ ਇਹ ਅਕਸ਼ੇ ਬੰਸਲ ਨਿਊਜ਼ੀਲੈਂਡ ਕਿਉਂ ਗਿਆ? ਉੱਥੇ ਕਿਸ ਕਿਸ ਨੂੰ ਮਿਲਿਆ? ਇਹ ਜਾਂਚ ਦਾ ਵਿਸ਼ਾ ਹੈ, ਕਿਉਂਕਿ ਇਸ ਦੇ ਬਾਅਦ ਨਗਰ ਕੀਰਤਨ ਵਿੱਚ ਵਿਘਨ ਪਾਇਆ ਗਿਆ ਅਤੇ ਜਿਵੇਂ ਭਾਰਤੀ ਮੀਡੀਆ ਨੇ ਸੁਰਖੀਆਂ ਵਿੱਚ ਇਸ ਘਟਨਾ ਨੂੰ ਪੇਸ਼ ਕੀਤਾ, ਨੰਗੀਆਂ ਤਲਵਾਰਾਂ ਲਹਿਰਾਉਣ ਅਤੇ ਖਾਲਿਸਤਾਨ ਦੇ ਨਾਰੇ ਨਾਲ ਜੋੜ ਕੇ ਪਰੋਸਿਆ, ਉਸ ਤੋਂ ਤਾਂ ਇਹੀ ਸਾਬਤ ਹੁੰਦਾ ਹੈ ਕਿ ਜਿਵੇਂ Sikh ਵਿਰੋਧੀ ਲਾਬੀ ਨੂੰ ਨਿਊਜ਼ੀਲੈਂਡ ਵਿੱਚ ਭਰੋਸੇਮੰਦ ਟਾਊਟ ਮਿਲ ਗਿਆ ਹੋਵੇ।
न्यूजीलैंड में नगर कीर्तन का विरोध, विरोधी गुट बोला सड़कें पर तलवारें, खालिस्तानी झंडे लहराए। पंजाब बात उन्होंने कहा, हमें न्यूजीलैंड की सड़कों पर खालिस्तानी झंडे लहराने पर आपत्ति है, खालिस्तानी Sikh नहीं है।
ਕੀ ਟ੍ਰਾਂਸ ਨੈਸ਼ਨਲ ਰਿਪਰੈਸ਼ਨ ਦਾ ਇਹ ਇੱਕ ਨਵਾਂ ਤਰੀਕਾ ਹੈ?
भारत ने इन्हें आतंकवादी घोषित।
ਇਸ ਤਰ੍ਹਾਂ ਦੇ ਹੋਰ ਕਿਹੜੇ-ਕਿਹੜੇ ਹਥਕੰਡੇ ਅਪਣਾਏ ਜਾ ਸਕਦੇ ਹਨ ਭਵਿੱਖ ਵਿੱਚ? ਸਤਰਕ ਹੋਣ ਦੀ ਲੋੜ ਹੈ। ਤੁਹਾਡੀ ਕੀ ਰਾਏ ਹੈ? ਆਪਣੇ ਵਿਚਾਰ ਹੇਠਾਂ ਕਮੈਂਟ ਬਾਕਸ ਵਿੱਚ ਲਿਖਣ ਦੀ ਕਿਰਪਾ ਕਰੋ। ਇਸੇ ਨਾਲ ਦਿਓ ਇਜਾਜ਼ਤ। ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।